ਸਾਧ ਸੰਗਤ ਜੀਓ, ਜਦੋਂ ਛਬੀਲ ਦੀ ਗੱਲ ਆਉਂਦੀ ਏ ਨਾ, ਤੇ ਸਭ ਤੋਂ ਪਹਿਲਾਂ ਜੋ ਆਮ ਲੋਕਾਂ ਦੇ ਵਿੱਚ ਪ੍ਰਚਲਿਤ ਕੀਤਾ ਗਿਆ ਕਿ ਜੋ ਚੰਦੂ ਦੀ ਨੂੰਹ ਸੀ, ਉਹ ਗੁਰੂ ਘਰ ਦੇ ਨਾਲ ਬੜਾ ਸਨੇਹ ਪ੍ਰੇਮ ਰੱਖਦੀ ਸੀ ਤੇ ਮਹਾਰਾਜ ਨੇ ਉਹਨੂੰ ਕਿਹਾ ਸੀ ਕਿ ਤੇਰੇ ਨਾਮ ਦੀਆਂ ਛਬੀਲਾਂ ਲੱਗਿਆ ਕਰਨਗੀਆਂ, ਜੋ ਕਿ ਬਿਲਕੁਲ ਹੀ ਗਲਤ ਹੈ। ਕਿਤੇ ਵੀ ਇਤਿਹਾਸ ਦੇ ਵਿੱਚ ਇਹ ਨਹੀਂ ਲਿਖਿਆ ਸੁਣਿਆ ਆਉਂਦਾ, ਚਾਹੇ ਉਹ ਸੂਰਜ ਪ੍ਰਕਾਸ਼ ਗ੍ਰੰਥ ਹੈ, ਪੰਥ ਪ੍ਰਕਾਸ਼ ਗ੍ਰੰਥ ਹੈ, ਇਹ ਜੋ ਵੀ ਸਮੇਂ-ਸਮੇਂ ਦੇ ਨਾਲ ਕਿਤੇ ਨਾ ਕਿਤੇ ਵਿੱਚ ਰਲੇਵਾਂ ਪਾ ਦਿੱਤਾ ਗਿਆ। ਚਾਹੇ ਉਹ ਗੁਰੂ ਘਰ ਦੇ ਨਾਲ ਪ੍ਰੇਮ ਸਨੇਹ ਜ਼ਰੂਰ ਰੱਖਦੀ ਸੀ, ਉਸ ਦਾ ਪਰਿਵਾਰ ਵੀ ਕਹਿੰਦੇ ਬਾਣੀ ਪੜ੍ਹਨ ਵਾਲਾ ਸੀ, ਨਾਮ ਜਪਣ ਵਾਲਾ ਸੀ, ਪੇਕਾ ਪਰਿਵਾਰ ਉਸ ਦਾ। ਤੇ ਪਰ ਕਦੀ ਵੀ ਗੁਰੂ ਸਾਹਿਬ ਨੇ ਉੱਥੇ ਇਹ ਗੱਲ ਨਹੀਂ ਕਹੀ ਕਿ ਤੇਰੇ ਨਾਮ ਦੀਆਂ ਛਬੀਲਾਂ ਲੱਗਿਆ ਕਰਨਗੀਆਂ। ਇਹ ਜਿਉਂ-ਜਿਉਂ ਗੱਲਾਂ ਅੱਗੇ ਚੱਲਦੀਆਂ ਗਈਆਂ, ਜਿਉਂ-ਜਿਉਂ ਹੁਣ ਤੱਕ ਸਮਾਂ ਜਿਵੇਂ ਆ ਗਿਆ, ਜੋ ਲੋਕਾਂ ਦੀ ਮਾਨਸਿਕਤਾ ਹੈ, ਜੋ ਵੀ ਸੁਣਦੇ ਨੇ ਉਸ ਦੀ ਬਿਨਾਂ ਸਰਚ ਕੀਤੇ ਛੇਤੀ ਦੇ ਨਾਲ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਮੈਂ ਸ਼ੇਅਰ ਕਰ ਦੇਵਾਂ ਇਹ ਗੱਲ, ਕਿਤੇ ਮੈਂ ਪਿੱਛੇ ਨਾ ਰਹਿ ਜਾਵਾਂ। ਤੇ ਅਸੀਂ ਉਸ ਦੀ ਪੜਚੋਲ ਨਹੀਂ ਕਰਦੇ, ਉਸ ਦੀ ਵਿਚਾਰ ਨਹੀਂ ਕਰਦੇ ਕਿ ਇਹ ਗੱਲ ਸੱਚ ਹੈ ਜਾਂ ਨਹੀਂ ਹੈ। ਸਭ ਤੋਂ ਪਹਿਲਾਂ ਲੋਕੀ ਸ਼ੇਅਰ ਕਰਨ ਤੇ ਲੱਗਦੇ ਨੇ ਕਿ ਛੇਤੀ ਨਾਲ ਸ਼ੇਅਰ ਕਰ ਦਿੱਤੀ ਜਾਵੇ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ ਵੀ ਜੋ ਠੰਡਾ ਜਲ ਸੀ ਉਹ ਸੰਗਤਾਂ ਨੂੰ ਛਕਾਇਆ ਜਾਂਦਾ ਸੀ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਤੋਂ ਹੀ ਜਦੋਂ ਸੰਗਤਾਂ ਦੂਰ ਦੁਰਾਡਿਓਂ ਆਉਂਦੀਆਂ ਸੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ, ਗੁਰੂ ਅੰਗਦ ਦੇਵ ਮਹਾਰਾਜ, ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਫਿਰ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਕਾਰ ਸੇਵਾ ਚੱਲਦੀ ਰਹੀ, ਉਸ ਸਮੇਂ ਵੀ ਪਹਿਲਾਂ ਹੁਣ ਵਾਂਗ ਜਿਸ ਤਰ੍ਹਾਂ ਹੁਣ ਸਕੈਸ਼ ਵਗੈਰਾ ਕਈ ਤਰ੍ਹਾਂ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਨੇ, ਪਹਿਲਾਂ ਇਹ ਸੋਰਸ ਨਹੀਂ ਸਨ। ਪਹਿਲਾਂ ਕੇਵਲ ਜੋ ਠੰਡਾ ਜਲ ਹੋਣਾ, ਉਸ ਦੇ ਵਿੱਚ ਗੁੜ ਇਤਿਆਦਿਕ, ਸ਼ੱਕਰ ਇਤਿਆਦਿਕ ਘੋਲ ਕੇ ਤੇ ਸੰਗਤਾਂ ਨੂੰ ਛਕਾਇਆ ਜਾਂਦਾ ਸੀ ਜਾਂ ਦੁੱਧ ਵਿੱਚ ਪਾ ਦਿੱਤਾ ਜਾਂਦਾ ਸੀ। ਜੋ ਉਸ ਸਮੇਂ ਦੇ ਸਾਧਨ ਸਨ, ਜੋ ਸੋਰਸ ਸਨ, ਜੋ ਸਾਨੂੰ ਚੀਜ਼ਾਂ ਇਤਿਹਾਸ ਦੇ ਵਿੱਚੋਂ ਮਿਲਦੀਆਂ ਨੇ। ਕਿਉਂਕਿ ਇਹ ਚੀਜ਼ਾਂ ਕਈ ਵਾਰੀ ਅਸੀਂ ਦੇਖਦੇ, ਅਸੀਂ ਖੁਦ ਦੇਖਦੇ ਰਹੇ ਹਾਂ ਕਿ ਜਦੋਂ ਹੁਣ ਜੋ ਪਿੱਛੇ ਸਮਾਂ ਲੰਘ ਕੇ ਗਿਆ ਏ, ਜਦੋਂ ਆਹ ਕਣਕਾਂ ਦੀ ਵਾਢੀ ਹੋਈ ਏ, ਕਣਕਾਂ ਕੱਟੀਆਂ ਗਈਆਂ ਨੇ, ਤੇ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਪਾਣੀ ਦੇ ਵਿੱਚ ਸ਼ੱਕਰ ਇਤਿਆਦਿਕ ਪਾ ਕੇ ਪੀਆ ਕਰਦੇ ਸੀ, ਕਹਿੰਦੇ ਸੀ ਕਿ ਇਹ ਠੰਡਾ ਹੁੰਦਾ ਏ। ਤੋ ਜੋ ਛਬੀਲ ਹੈ, ਇਹ ਗੁਰੂ ਸਾਹਿਬ ਤੋਂ, ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦੀ ਤੋਂ ਪਹਿਲਾਂ ਵੀ ਚੱਲਦੀ ਰਹੀ, ਪਰ ਇਸ ਨੂੰ ਸ਼ਹੀਦੀ ਦੇ ਨਾਲ ਕਿਉਂ ਜੋੜਿਆ ਗਿਆ?
ਇਸ ਸਮੇਂ ਹੀ ਇਹ ਪ੍ਰਚਲਿਤ ਕਿਉਂ ਹੋਈ? ਕਿਉਂਕਿ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜੋ ਆਪਣੀ ਸ਼ਹਾਦਤ ਹੈ, ਬੜੇ ਹੀ ਸ਼ਾਂਤ ਤਰੀਕੇ ਦੇ ਨਾਲ ਕੀ ਦਿੱਤੀ। ਔਰ ਆਪਾਂ ਬਚਨ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ ਕਿ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਨੇ ਜਿੱਥੇ ਉਸ ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਉਸ ਦੀ ਰਜ਼ਾ ਦੇ ਵਿੱਚ ਰਹੇ, ਕਿਉਂਕਿ ਮਾਲਕ ਆਪ ਪ੍ਰਤੱਖ ਹਰ ਸਨ ਗੁਰੂ ਅਰਜਨ ਦੇਵ ਮਹਾਰਾਜ। ਉਹ ਚਾਹੁੰਦੇ ਤੇ ਕੁਝ ਵੀ ਕਰ ਸਕਦੇ ਸਨ, ਪਰ ਉਹਨਾਂ ਨੇ ਕਰਾਮਾਤ ਨੂੰ ਕਹਿਰ ਦਾ ਨਾਮ ਦੱਸਿਆ ਏ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਦੇ ਵੀ ਕਰਾਮਾਤ ਨਹੀਂ ਦਿਖਾਈ। ਆਪਾਂ ਚੌਥੇ ਗੁਰਦੇਵ ਦੇ ਬਚਨ ਪੜ੍ਹਦੇ ਹਾਂ, ਜਦੋਂ ਬੈਰਾੜੀ ਰਾਗ ਦੇ ਅੰਦਰ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕਿ ਹਰੀ ਪਰਮੇਸ਼ਰ ਦਾ ਜੋ ਜਨ ਹੈ, ਜੋ ਪਿਆਰਾ ਹੈ, ਉਹ ਪਰਮੇਸ਼ਰ ਦੇ ਗੁਣ ਗਾਉਂਦਾ ਰਹਿੰਦਾ ਏ। ਚਾਹੇ ਕੋਈ ਉਹਨੂੰ ਮਾੜਾ ਬੋਲੇ, ਉਹਦੇ ਉੱਪਰ ਤਸ਼ੱਦਦ ਕਰੇ, ਪਰ ਉਹ ਉਸ ਨੂੰ ਉਲਟ ਕੇ ਮੁੜ ਕੇ ਜਵਾਬ ਨਹੀਂ ਦਿੰਦਾ। ਜੋ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕੀਤਾ ਤੇ ਉਹਨਾਂ ਨੇ ਬੜੇ ਹੀ ਸ਼ਾਂਤੀ ਦੇ ਨਾਲ ਸ਼ਹਾਦਤ ਦਾ ਜਾਮ ਪੀ ਗਏ, ਤਾਂ ਹੀ ਤੇ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਏ। ਤੇ ਜੋ ਇਹ ਛਬੀਲ ਦਾ ਇਤਿਹਾਸ ਹੈ, ਭਾਈ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ ਚੰਦੂ ਦੀ ਨੂੰਹ ਦੇ ਨਾਲ ਜਾਂ ਹੋਰ ਕਿਸੇ ਦੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਸਿੱਖਾਂ ਦਾ ਜੋ ਮਨ ਦੀ ਭਾਵਨਾ ਇਹ ਰਹੀ ਕਿ ਗੁਰੂ ਸਾਹਿਬ ਜੀ ਨੂੰ ਤਸੀਹੇ ਦਿੱਤੇ ਗਏ ਔਰ ਜੋ ਸਿੱਖ ਹਨ ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚੱਲੇ ਦੱਸੇ ਨਿਯਮ ਤੇ ਚੱਲਦੇ ਨੇ ਤੇ ਹਮੇਸ਼ਾ ਹੀ ਜਿੱਥੇ ਗੁਰੂ ਸਾਹਿਬ ਮਹਾਰਾਜ ਸਾਰਿਆਂ ਨੂੰ ਹੀ ਠੰਡਕ ਵਰਤਾਉਂਦੇ ਰਹੇ, ਉਹਨਾਂ ਦਾ ਹਿਰਦਾ ਇੰਨਾ ਵਿਸ਼ਾਲ ਸੀ, ਇੰਨਾ ਵਿਸ਼ਾਲ ਸੀ ਕਿ ਉਹ ਹਿਰਦੇ ਦੇ ਅੰਦਰ ਦੀ ਠੰਡ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਠੰਡ ਵਰਤਾਉਂਦੇ ਰਹੇ ਤੇ ਉਹਨਾਂ ਨੇ ਆਪਣੇ ਸਿੱਖਾਂ ਨੂੰ ਵੀ ਠੰਡੇ ਰਹਿਣ ਦੇ ਵਾਸਤੇ ਕਿਹਾ। ਕਿਉਂਕਿ ਆਪਾਂ ਜਦੋਂ ਅੱਗੇ ਇਤਿਹਾਸ ਪੜ੍ਹਾਂਗੇ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪਾਂ ਭਾਈ ਸਾਹਿਬ ਪੜ੍ਹਦੇ ਆ ਨਾ, ਭਾਈ ਕਨ੍ਹਈਆ ਜੀ, ਤੇ ਕਿਵੇਂ ਜੰਗ ਚੱਲਦਾ ਹੈ ਔਰ ਭਾਈ ਕਨ੍ਹਈਆ ਜੀ ਸਾਰਿਆਂ ਨੂੰ ਹੀ ਇੱਕ ਰਸ ਜਲ ਵਰਤਾਉਂਦੇ ਨੇ, ਚਾਹੇ ਉਹ ਦੁਸ਼ਮਣ ਹੈ, ਚਾਹੇ ਕੋਈ ਵੀ ਹੈ। ਫਿਰ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਇਹ ਮਲ੍ਹਮ ਪੱਟੀ ਲੈ ਜਾਓ, ਜੋ ਮਿਲਦਾ ਹੈ ਉਹਨਾਂ ਨੂੰ ਤੁਸੀਂ ਮਲ੍ਹਮ ਵੀ ਲਗਾਓ, ਕਿਉਂਕਿ ਗੁਰੂ ਘਰ ਦੇ ਵਿੱਚ ਜੋ ਚੜ੍ਹ ਕੇ ਆਉਂਦਾ ਹੈ। ਆਪਾਂ ਹੋਰ ਇਤਿਹਾਸ ਪੜ੍ਹਾਂਗੇ ਤੇ ਆਪਾਂ ਨੂੰ ਐਸੇ ਹੀ ਸੋਰਸ ਮਿਲਣਗੇ।